ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਭਾਈ ਨਰਿੰਦਰ ਸਿੰਘ ਜੀ ਪਿੰਡ ਚੋਣੇ ਤੋਂ, ਉਹਨਾਂ ਦੇ ਘਰ ਵਿਖੇ। ਸੋ Nectar ਦੇ ਬਹੁਤ ਹੀ ਜ਼ਬਰਦਸਤ ਰਿਜ਼ਲਟ ਇਸ ਬੱਚੀ ਤੇ ਆਏ ਨੇ। ਸੋ ਇਹ ਬੱਚੀ ਰੋਬਨਵੀਰ ਕੌਰ, ਸੋ ਦੁੱਧ ਤੋਂ ਬਣੀ ਹੋਈ ਕੋਈ ਵੀ ਚੀਜ਼ ਜਿਹੜੀ ਸੀ ਉਹਦਾ ਸੇਵਨ ਨਹੀਂ ਸੀ ਕਰ ਸਕਦੀ। ਇਹਨੂੰ ਐਲਰਜੀ ਦੀ ਪ੍ਰੋਬਲਮ ਸੀ, ਆਟੋਇਮਿਊਨ ਡਿਜ਼ੀਜ਼ ਸੀ। ਸੋ 6 ਮਹੀਨੇ ਪਹਿਲਾਂ ਇਹ ਮੇਰੇ ਕੋਲ ਆਏ ਸੀਗੇ ਮੇਰੇ ਕਲੀਨਿਕ ਦੇ ਉੱਪਰ। ਇਸ ਬੱਚੀ ਨੂੰ ਮੈਂ Nectar ਸ਼ੁਰੂ ਕਰਵਾਈ ਸੀ ਤੇ ਭਰੋਸਾ ਦਵਾਇਆ ਸੀ ਵੀ ਇਸ ਨੂੰ ਸ਼ੁਰੂ ਕਰਨ ਤੋਂ ਬਾਅਦ ਤੁਹਾਨੂੰ ਕਿਸੇ ਵੀ ਮੈਡੀਸਿਨ ਦੀ ਲੋੜ ਨਹੀਂ ਰਹਿਣੀ। ਸੋ 6 ਮਹੀਨੇ ਦੇ ਵਿੱਚ ਬੱਚੀ ਦੇ ਉੱਪਰ ਬਹੁਤ ਜ਼ਿਆਦਾ ਜ਼ਬਰਦਸਤ ਵਧੀਆ ਰਿਜ਼ਲਟ ਆਏ ਨੇ। ਆਓ ਆਪਾਂ ਇਹਨਾਂ ਦੀ ਮਦਰ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ ਵੀ ਇਹਨੂੰ ਕੀ ਕੀ ਪ੍ਰੋਬਲਮ ਸੀ। ਹਾਂਜੀ ਭੈਣ।
ਹਾਂਜੀ ਬਾਪੂ ਜੀ, ਮੇਰੀ ਬੇਟੀ ਨੂੰ 3 ਸਾਲ ਤੋਂ ਪ੍ਰੋਬਲਮ ਸੀ ਐਲਰਜੀ ਦੀ, ਮਿਲਕ ਪ੍ਰੋਡਕਟ ਕੁਝ ਨਹੀਂ ਲੈ ਸਕਦੀ ਹੈ। ਤੇ ਇਹਦਾ ਇਲਾਜ ਚੱਲਦਾ ਪਿਆ ਸੀ ਅੰਮ੍ਰਿਤਸਰ ਦੇ ਵਿੱਚ, ਇੰਗਲਿਸ਼ ਮੈਡੀਸਿਨਸ ਵਗੈਰਾ ਖਾਂਦੀ ਪਈ ਸੀ। ਫਿਰ ਸਾਨੂੰ ਕਿਸੇ ਨੇ ਦੱਸਿਆ ਸੀ ਕਿ ਬਾਬਾ ਜੀ ਕੋਲੋਂ Nectar ਦੀ ਜਿਹੜੀ ਮੈਡੀਸਿਨ ਆ ਮਿਲਦੀ ਹੈ, ਤੁਸੀਂ ਉਹਦਾ ਸੇਵਨ ਕਰੋ। ਫਿਰ 6 ਮਹੀਨੇ ਤੋਂ ਲਗਾਤਾਰ ਖਾਂਦੀ ਪਈ ਹੈ ਬੇਟੀ ਤੇ ਇਹਦੇ ਰਿਜ਼ਲਟ ਬਹੁਤ ਵਧੀਆ ਆਏ ਨੇ ਕਿ ਕੁਝ ਮਤਲਬ ਪਹਿਲਾਂ ਜਿੱਦਾਂ ਇਨਹੇਲਰਸ ਵਗੈਰਾ ਚੱਲਦੇ ਸੀ, ਬੱਚੀ ਦੇ ਇਨਹੇਲਰ ਸੀ, ਫਿਰ ਇਹਨੂੰ ਇੱਕ ਐਲਰਜੀ ਦੀ ਮੈਡੀਸਿਨ ਲੱਗੀ ਹੋਈ ਸੀ ਜਿਹੜੀ ਉਹ ਪੱਕੀ ਰਾਤ ਨੂੰ ਦੇਣੀ ਪੈਂਦੀ ਸੀ। ਤੇ ਉਹ ਹੁਣ ਇਹ ਵਾ ਕਿ ਨਹੀਂ ਦੇਈਦੀ। ਇੰਗਲਿਸ਼ ਮੈਡੀਸਿਨ ਮੈਂ ਕੁਝ ਨਹੀਂ ਯੂਜ਼ ਕਰਦੀ ਪਈ, ਸਿਰਫ Nectar ਹੀ ਯੂਜ਼ ਕਰਦੀ ਪਈ ਆ। ਤੇ ਉਹਦੇ ਕਰਕੇ ਬੱਚੀ ਬਿਸਕਟ ਵੀ ਖਾਂਦੀ ਪਈ ਆ ਤੇ ਆਪਣਾ ਬ੍ਰੈਡ ਵਗੈਰਾ ਵੀ, ਤੇ ਕੁਝ ਕੋਈ ਨਹੀਂ। ਪਹਿਲਾਂ ਇਹਨੂੰ ਖਾਂਸੀ ਵਗੈਰਾ ਦੀ ਵੀ ਪ੍ਰੋਬਲਮ ਰਹਿੰਦੀ ਸੀ, ਜਦੋਂ ਵੀ ਕੁਝ ਖਾ ਲੈਂਦੀ ਸੀ। ਹੁਣ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਤੇ ਬਹੁਤ ਸੋਹਣੇ ਰਿਜ਼ਲਟ ਆਏ ਆ। ਮਤਲਬ ਮੇਰੀ ਬੇਟੀ ਬਿਲਕੁਲ ਤੰਦਰੁਸਤ ਆ ਤੇ ਮੈਂ ਦੁਬਾਰਾ ਫਿਰ ਉਹੀ ਦਿੰਦੀ ਪਈ ਆ ਇਹਨੂੰ ਤੇ ਬਹੁਤ ਸੋਹਣੇ ਰਿਜ਼ਲਟ ਨੇ। ਮੈਂ ਚਾਹੁੰਦੀ ਹਾਂ ਕਿ ਹਰ ਇੱਕ ਨੂੰ ਘਰ ਦੇ ਵਿੱਚ ਹਨਾ, ਬੱਚਿਆਂ ਵਾਸਤੇ Nectar ਸ਼ੁਰੂ ਕਰਨਾ ਚਾਹੀਦਾ। ਇਹਦੇ ਨਾਲ ਬੱਚੇ ਵੀ ਤੰਦਰੁਸਤ ਰਹਿਣਗੇ, ਬਜ਼ੁਰਗ ਵੀ ਰਹਿ ਸਕਦੇ ਨੇ ਜਿਹੜੇ ਘਰ ਦੇ ਵੱਡੇ ਨੇ, ਤੇ ਕੋਈ ਸਾਈਡ ਇਫੈਕਟ ਨਹੀਂ ਇਹਦਾ ਤੇ ਬਹੁਤ ਵਧੀਆ ਰਿਜ਼ਲਟ ਨੇ। ਮੇਰੀ ਬੇਟੀ ਤੁਹਾਡੇ ਸਾਹਮਣੇ ਆ, ਬਹੁਤ ਸੋਹਣੇ ਰਿਜ਼ਲਟ ਮਿਲੇ ਨੇ ਮੈਨੂੰ।
Thank you.